ਵਾਲੇ ਦੇਖੋ ਸਮਾਨ ਚੱਕਦੇ ਇੱਧਰ, ਆਹ ਦੇਖੋ ਟੇਬਲ ਚੱਕਣ ਨੂੰ ਲੱਗੇ ਕਮੇਟੀ ਵਾਲੇ। ਦੇਖੋ ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਦੇਖੋ ਉਹਨਾਂ ਨਾਲ ਹੀ ਗੱਲਬਾਤ ਕਰੀਏ ਥੋੜ੍ਹੀ। ਦੇਖੋ ਕਮੇਟੀ ਵਾਲੇ ਦੇਖੋ ਸਮਾਨ ਚੱਕਦੇ ਦੇਖੋ, ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ ਲਾਈ ਸੀਰਾ ਦੇ ਤੇ। ਹਾਂਜੀ, ਦੇਖੋ ਸਮਾਨ ਚੱਕਦੇ ਦੇਖੋ ਕਮੇਟੀ ਵਾਲੇ ਦੇਖੋ, ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ, ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਕਮੇਟੀ ਵਾਲੇ ਆਏ ਦੇਖੋ, ਕਬਾੜ ਦੇਖੋ ਸਮਾਨ ਚੱਕਦੇ ਦੇਖੋ ਕਮੇਟੀ ਵਾਲੇ। ਹਾਂਜੀ ਸਰ, ਕਿਵੇਂ ਅੱਜ ਕਮੇਟੀ? ਆਹ ਦੇਖੋ ਭਾਰੀ ਖਮਨ ਦੇਖੋ, ਰੇਹੜੀ ਚੱਕ ਦਿੱਤੀ ਇਹਨਾਂ ਨੇ। ਦੇਖੋ ਰੇਹੜੀਆਂ ਦੇਖੋ, ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਕਮੇਟੀ ਵਾਲੇ ਦੇਖੋ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ, ਰੇਹੜੀ ਚੱਕਣ ਹੋ ਗਈ ਦੇਖੋ ਚੌਂਕ ਦੇ ਵਿੱਚ ਦੇਖੋ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ, ਵੱਟੀਆਂ ਲਾਈ ਸੀਰਾ ਦੇ ਤੇ ਦੇਖੋ।
ਕਰੇਨ ਹੈਗੀ।
ਦੇਖੋ ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਕਮੇਟੀ ਵਾਲੇ ਦੇਖੋ, ਉਹਨਾਂ ਨਾਲ ਹੀ ਗੱਲਬਾਤ ਕਰੀਏ ਸਰ ਨਾਲ। ਹਾਂਜੀ, ਉਹਨਾਂ ਨਾਲ ਹੀ ਗੱਲਬਾਤ ਕਰੀਏ। ਹਾਂਜੀ ਸਰ, ਅੱਜ ਕਮੇਟੀ ਵਾਲੇ ਚੱਕਦੇ, ਅੱਜ ਕੀ ਕਰ ਲਓਗੇ ਸਮਾਨ ਚੱਕਦੇ? ਹਾਂਜੀ ਸਰ, ਕੀ ਦੱਸੋ? ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਹਾਂਜੀ ਸਰ, ਕੀ ਕਰ ਲਓਗੇ ਅੱਜ ਕਮੇਟੀ ਦਾ ਅੱਜ ਆਇਆ ਸਮਾਨ ਚੱਕਦੇ ਅੱਜ? ਅੱਜ ਕਮੇਟੀ ਵਾਲੇ ਆਏ ਹੋ, ਤੁਸੀਂ ਆਏ ਹੋ ਸਮਾਨ ਚੱਕੀ ਜਾਂਦੇ।
ਤਕਰੀਬਨ ਆਪਾਂ ਇਹ ਕਾਰਵਾਈ ਕਰਦੇ ਰਹਿੰਦੇ ਆ।
ਹਾਂਜੀ, ਕੀ?
ਪਹਿਲੀ ਵਾਰੀ ਥੋੜੀ ਹੋਣੀ ਕਾਰਵਾਈ।
ਹਾਂਜੀ।
ਚੁਕਾਓ ਪਹਿਲੇ ਇਹਨੂੰ।
ਕੀ ਨਾਮ ਕੀ? ਦੇਖੋ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ, ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ।
ਦੋਨੋਂ ਇਕੱਠੀਆਂ ਹੈ ਨਾ।
ਦੇਖੋ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਮੌਕੇ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਵੱਟੀਆਂ ਲਾਈ ਸੀਰਾ ਦੇ ਤੋਂ ਕਮੇਟੀ ਵਾਲੀ ਸਮਾਨ ਚੱਕਣ ਵੀ ਹੋ ਗਿਆ ਦੇਖੋ। ਚੌਂਕ ਦੇ ਵਿੱਚ ਪਾ ਦੇਖੋ ਕਮੇਟੀ ਵਾਲੇ ਦੇਖੋ ਸਮਾਨ ਚੱਕਦੇ ਦੇਖੋ। ਪੂਰਾ ਕੱਪੜੇ ਚੱਕੋ ਹੋ ਗਏ ਦੇਖੋ, ਉਹਨਾਂ ਨੇ ਅੰਦਰ ਸਮਾਨ ਚੱਕ ਕੇ ਅੰਦਰ ਕਰਤਾ ਉਹਨਾਂ ਨੇ ਦੇਖੋ। ਪੂਰੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਇਹ ਕੌਣ ਸਰ? ਵਾਈਟ ਨਹੀਂ ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਦੇਖੋ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਚੱਕ ਕੇ ਰੇਹੜੀ ਅੰਦਰ ਵਾੜਤੀ ਦੇਖੋ, ਲਾਈ ਸੀਰਾ ਦੇ ਤੇ ਵੱਟੀਆਂ ਦੇਖੋ।
ਨਹੀਂ, ਜੈ ਸਾਈਡ ਤੇ ਕਰ ਲਓ।
ਵੱਟੀਆਂ।
ਦੇਖੋ, ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ ਨਾ ਵੱਟੀਆਂ। ਸੀਰਾ ਦੇ ਤੇ ਵੱਟੀਆਂ। ਸਰ, ਥੋੜਾ ਬਾਹਰ ਆਉਂਗੇ? ਲਾ ਯਾਰ ਸੋਨੂੰ। ਕਰਾ ਬੜਾ। ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਦੇਖੋ, ਪੂਰੀ ਕਮੇਟੀ ਵਾਲੇ ਸਮਾਨ ਚੱਕਦੇ ਦੇਖੋ, ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਲੈ ਲਓ ਬਾਈਟ। ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਪੂਰੇ ਕਮੇਟੀ ਵਾਲੇ ਸਮਾਨ ਚੱਕਦੇ, ਸਮਾਨ ਚੱਕ ਕੇ ਅੰਦਰ ਕਰੀ ਜਾਂਦੇ ਦੇਖੋ। ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ। ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਦੇਖੋ, ਪੂਰਾ ਕਮੇਟੀ ਵਾਲੇ ਸਮਾਨ ਚੱਕਦੇ, ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਦੇਖੋ, ਲਾਈ ਸੀਰਾ ਦੇ ਤੇ ਵੱਟੀਆਂ। ਦੇਖੋ, ਉਹਨਾਂ ਨੇ ਹੀ ਹੋਰ ਅੱਗੇ ਜਾਈਏ, ਹੋਰ ਅੱਗੇ ਚੱਲੇ, ਦੇਖੋ ਸਮਾਨ ਚੱਕ ਚੱਲੇ, ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਦੇਖੋ, ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਦੇਖੋ, ਕੱਪੜੇ ਵਾਲੀ ਮਸ਼ੀਨ ਚੱਕ ਚੱਲੇ ਚੱਲੋ। ਜਿਨ੍ਹਾਂ ਨੇ ਰੋਡ ਤੇ ਕੱਪੜੇ ਲਾਏ, ਉਹ ਵੀ ਚੱਕੋਗੇ। ਦੇਖੋ, ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ, ਸਮਾਨ ਚੱਕਣ ਪੂਰੇ ਕਮੇਟੀ ਵਾਲੇ ਚੱਕਦੇ ਸਮਾਨ। ਦੇਖੋ, ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਦੇਖੋ, ਲਾਈ ਸੀਰਾ ਦੇ ਤੇ ਵੱਟੀਆਂ ਦੇਖੋ, ਕਮੇਟੀ ਵਾਲੇ ਸਮਾਨ ਚੱਕਦੇ ਦੇਖੋ। ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਵੱਟੀਆਂ ਲਾਈ ਸੀਰਾ ਦੇ ਤੇ। ਵੱਟੀਆਂ ਲਾਈ ਸੀਰਾ, ਸ਼ਮਾ ਜੀ ਵਿੱਚ ਨਾ ਆਓ। ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ।
ਦੇਖੋ, ਲਾਈ ਸੀਰਾ ਦੇ ਤੇ ਵੱਟੀਆਂ ਦੇਖੋ, ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ, ਮੰਨਣਾ ਹੀ ਪੂਰੇ ਵੱਟੀਆਂ ਲਾਈ ਸੀਰਾ ਦੇ ਤੇ ਦੇਖੋ, ਸਮਾਨ ਚੱਕਣ ਨੂੰ ਦੇਖੋ, ਲਾਈ ਸੀਰਾ ਦੇ ਤੇ ਵੱਟੀਆਂ ਦੇਖੋ।
ਕੰਡਾ ਵੀ ਚੱਕ।
ਇਹਨਾਂ ਦੀ ਬਾਹਰ ਰੇਹੜੀ ਚੱਕ ਤੇ ਕਮੇਟੀ ਵਾਲੇ ਆ ਗਏ। ਦੇਖੋ, ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਕੀ ਕਰਨਾ ਚਾਹੁੰਦੇ ਅੱਜ ਸਮਾਨ? ਦੇਖੋ, ਲਾਈ ਸੀਰਾ ਦੇ ਤੇ ਵੱਟੀਆਂ।
ਚੱਲ ਵੇ ਪਰੇ ਕਰ।
ਹੋਰ ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਦੇਖੋ ਛਤਰੀ ਲਾਤੀ, ਦੇਖੋ ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਦੇਖੋ ਲਾਈ ਸੀਰਾ ਦੇ ਤੇ ਵੱਟੀਆਂ।
ਉਹਨਾਂ ਦੇ ਨਾਲ ਮੀਟਿੰਗ ਹੋਈ। ਚਲੋ, ਅਸੀਂ ਵਾਰਨਿੰਗ ਵੀ ਦੇ ਕੇ ਗਏ ਚਾਰ ਪੰਜ ਵਾਰੀ, ਰੈਣ ਬਾਜ਼ਾਰ ਦੀ ਇਸ ਜਗ੍ਹਾ ਤੋਂ, ਜੋਤੀ ਚੌਂਕ ਤੋਂ ਆਪਣੇ ਨਕੋਦਰ ਚੌਂਕ ਤੱਕ ਵਾਰਨਿੰਗ ਦੇ ਕੇ ਗਏ, ਪਰ ਇਹ ਕੋਈ ਵੀ ਨਹੀਂ ਸੁਧਰਿਆ। ਹੁਣ ਐਟਲੀਸਟ ਫਿਰ ਸਾਨੂੰ ਕਾਰਵਾਈ ਕਰਨੀ ਪਈ ਉਹਨਾਂ ਦੇ ਹੁਕਮਾਂ ਦੇ ਨਾਲ।
ਕਿੰਨਾ ਕੁ ਦੁਕਾਨਾਂ ਦਾ ਸਮਾਨ ਤੁਸੀਂ ਜਿਹੜਾ ਕੀਤਾ ਹੈਗਾ, ਜਿਹੜਾ ਬਾਹਰ ਸੜਕਾਂ ਤੇ ਲੱਗਿਆ ਸੀ? ਜਿਹੜੀਆਂ ਬਾਹਰ ਸੜਕਾਂ ਤੇ ਲੱਗਾ ਸੀ, ਕਿੰਨਾ ਸਮਾਨ ਸੀਗਾ ਲੋਕਾਂ ਦਾ?
ਕਾਫੀ ਲੋਕਾਂ ਦਾ ਸਮਾਨ ਸੀਗਾ, ਕਾਫੀ ਲੋਕਾਂ ਦਾ ਸਮਾਨ ਚੱਕਿਆ ਗਿਆ। ਹੁਣ ਵੀ ਅਸੀਂ ਚੱਕ ਹੀ ਰਹੇ ਹਾਂ ਹਾਲੇ ਕੰਟੀਨਿਊ ਜਾਰੀ।
ਓਕੇ। ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ, ਇਹਨਾਂ ਦਾ ਸਮਾਨ ਬਾਹਰ ਲੱਗਾ। ਦੇਖੋ, ਵੱਟੀਆਂ ਲਾਈ ਸੀਰਾ ਦੇ ਤੇ ਆਹ ਦੇਖੋ ਕਿੰਨਾ ਸਮਾਨ ਚੱਕੋ ਗਿਆ। ਦੇਖੋ ਵੱਟੀਆਂ ਲਾਈ ਸੀਰਾ ਦੇ ਤੇ। ਪੂਰਾ ਚੱਕਰ ਮਾਰਨਾ ਨਾ, ਦੇਖੋ ਕਿੱਥੇ ਕਿੱਥੇ ਫਰਕ। ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ, ਪੂਰਾ ਮੰਚਾ ਹੀ ਚੱਕ ਦਿੱਤਾ ਉਹਨਾਂ ਨੇ। ਦੇਖੋ ਇਹਨਾਂ ਦੀ ਰੇਟ। ਪੂਰੀਆਂ ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ।
ਪਿੱਛੇ ਰੱਖਿਆ ਕਰ।
ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ।
ਲਾ ਲਾ।
ਦੇਖੋ, ਗਲਾਸ ਉੱਡ ਗਏ, ਦੇਖੋ, ਵੱਟੀਆਂ ਲਾਈ ਸੀਰਾ ਦੇ ਤੋਂ ਦੇਖੋ। ਗਰੀਬ ਦਾ ਸਮਾਨ ਦੇਖੋ ਕਿੱਥੇ ਸੁੱਟਦੇ, ਦੇਖੋ, ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਗਲਾਸ ਚੱਕ ਲਾ ਓਏ। ਚੱਲ। ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਪੂਰਾ ਹੀ ਸਮਾਨ ਚੱਕਣਾ ਹੈ। ਦੇਖੋ, ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਦੇਖੋ, ਰੇਹੜੀ ਰੋਡ, ਟੈਂਪੂ ਰੋਡ ਦੇ ਬਾਹਰ ਲੱਗਾ ਹੀ ਦੇਖੋ। ਵੱਟੀਆਂ ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਕਮੇਟੀ ਵਾਲੇ ਆਏ ਦੇਖੋ। ਪੂਰਾ ਕਮੇਟੀ ਵਾਲੇ ਸਮਾਨ ਚੱਕਦੇ, ਇਹਨਾਂ ਦੇ ਗਰੀਬਾਂ ਦਾ ਬਾਹਰ ਵੀ ਸਮਾਨ ਲੱਗਾ, ਉਹ ਵੀ ਚੱਕਣ ਨੂੰ ਪੈਂਦੇ ਦੇਖੋ। ਵੱਟੀਆਂ ਲਾਈ ਸੀਰਾ ਦੇ ਤੇ। ਦੇਖੋ, ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਦੇਖੋ, ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਇੱਥੇ ਹੀ ਬਹਿ ਜਾ, ਕਿਹੜੇ ਬੱਚੇ ਇੱਥੇ ਹੀ ਬਹਿ ਜਾ, ਕਿਹੜੇ ਬੱਚੇ। ਦੇਖੋ, ਲਾਈ ਸੀਰਾ ਦੇ ਤੇ ਵੱਟੀਆਂ। ਦੇਖੋ, ਹੁਣ ਸਰ ਬਟਾਲਾ ਚੌਕ ਜਾਣਾ ਵੱਟੀਆਂ।
ਹੁੰਦੀ ਹੈ, ਪਰ 4-4 ਫੁੱਟ ਬਾਹਰ ਆ ਜਾਂਦੇ।
ਦੇਖੋ, ਲਾਈ ਸੀਰਾ ਦੇ ਤੇ ਹੁਣ ਬਟਾਲਾ ਚੌਕ ਹੀ ਜਾਣਾ ਉਹਨਾਂ ਨੇ। ਹੁਣ ਬਟਾਲਾ ਚੌਕ ਚੱਲਾ ਮੈਂ ਦੇਖਣ, ਵੱਟੀਆਂ ਲਾਈ ਸੀਰਾ ਦੇ ਤੇ। ਬਟਾਲਾ ਚੌਕ ਦੇਖੋ, ਹੁਣ ਵੱਟੀਆਂ ਲਾਈ ਸੀਰਾ ਦੇ ਤੇ ਦੇਖੋ। ਹੁਣ ਬਟਾਲਾ ਉਹਨਾਂ ਨੂੰ ਉੱਥੇ ਹੀ ਖਬਰ ਕਰਨੀ। ਦੇਖੋ, ਲਾਈ ਸੀਰਾ ਦੇ ਤੇ ਵੱਟੀਆਂ ਦੇਖੋ। ਦੇਖੋ ਲਾਈ ਸੀਰਾ ਵੱਟੀਆਂ, ਦੇਖੋ ਲਾਈ ਸੀਰਾ ਦੇ ਤੇ ਵੱਟੀਆਂ ਕਮੇਟੀਆਂ ਦੇ ਸਮਾਨ ਦੇਖੋ। ਪੂਰਾ ਵੱਟੀਆਂ। ਬਹੁਤ ਬਹੁਤ ਧੰਨਵਾਦ ਤੁਹਾਡਾ।